ਦੇਖੋ, ਅ, ਜੇ ਕਿਸਾਨ ਆ ਤਾਂ ਅਸੀਂ ਹੈਗੇ ਆ। ਸਭ ਤੋਂ ਅ, ਵੱਡੀ ਗੱਲ ਇਹ ਆ, ਨਾ ਤਾਂ ਇਹਦੇ ਨਾਲ ਜਿਹੜੀ ਅਸੀਂ ਮਦਦ ਕੀਤੀ ਆ ਕੋਈ ਆਏ ਆ ਵੀ ਇਹਨਾਂ ਦਾ ਜਿਹੜਾ ਪੂਰਾ ਪੈ ਜਾਊਗਾ, ਪਰ ਸਾਡੇ ਵੱਲੋਂ ਇੱਕ ਉਪਰਾਲਾ ਇੱਕ ਛੋਟਾ ਜਿਹਾ, ਮੇਰੇ ਯਾਰ ਦੋਸਤ ਜਿੰਨੇ ਵੀ ਅਸੀਂ ਅ, ਸਾਰਿਆਂ ਨੇ ਸੋਚਿਆ ਸੀ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਇੱਥੇ ਨਹੀਂ, ਅਸੀਂ ਢਿੱਲਵਾਂ ਵੀ ਕੋਠੇ ਮਾਲਾ ਸਿੰਘ ਵਾਲੇ ਉੱਥੇ ਵੀ ਮਦਦ ਕਰ ਰਹੇ ਹਾਂ। ਸੋ ਅਸੀਂ ਆਪਦੇ ਵੱਲੋਂ ਦਸ ਦਸ ਹਜ਼ਾਰ ਰੁਪਈਆ ਜਿੰਨੇ ਵੀ ਕਿਸਾਨ ਵੀਰਾਂ ਦੀ ਜਿਹੜੀ ਅੱਗ ਲੱਗਣ ਕਾਰਨ ਫਸਲ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਦਿੱਤਾ। ਸੋ ਅ, ਮੈਨੂੰ ਐਂ ਲੱਗਦਾ, ਵੇਖੋ ਆਪਣਾ ਜਿਹੜਾ ਸੂਬਾ ਉਹ ਵੀ ਅ, ਕਿਸਾਨ ਪ੍ਰਧਾਨ ਆ। ਸੋ ਕਦੇ ਵੀ ਨਹੀਂ ਇਹ ਐਂ ਹੋ ਸਕਦਾ ਵੀ ਅਸੀਂ ਜਿਹੜਾ ਕਿਸਾਨਾਂ ਤੋਂ ਮੁੱਖ ਮੋੜ ਲਈਏ ਜਾਂ ਕਿਸਾਨਾਂ ਤੋਂ ਪਾਸੇ ਹੋ ਜਾਈਏ, ਇਹਨਾਂ ਦੇ ਸਿਰ ਤੇ ਹੀ ਅਸੀਂ ਆ। ਦੇਖੋ, ਅ, ਜੇ ਕਿਸਾਨ ਆ ਤਾਂ ਅਸੀਂ ਹੈਗੇ ਆ। ਸਭ ਤੋਂ ਅ, ਵੱਡੀ ਗੱਲ ਇਹ ਆ, ਨਾ ਤਾਂ ਇਹਦੇ ਨਾਲ ਜਿਹੜੀ ਅਸੀਂ ਮਦਦ ਕੀਤੀ ਆ ਕੋਈ ਆਏ ਆ ਵੀ ਇਹਨਾਂ ਦਾ ਜਿਹੜਾ ਪੂਰਾ ਪੈ ਜਾਊਗਾ, ਪਰ ਸਾਡੇ ਵੱਲੋਂ ਇੱਕ ਉਪਰਾਲਾ ਇੱਕ ਛੋਟਾ ਜਿਹਾ, ਮੇਰੇ ਯਾਰ ਦੋਸਤ ਜਿੰਨੇ ਵੀ ਅਸੀਂ ਅ, ਸਾਰਿਆਂ ਨੇ ਸੋਚਿਆ ਸੀ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਇੱਥੇ ਨਹੀਂ, ਅਸੀਂ ਢਿੱਲਵਾਂ ਵੀ ਕੋਠੇ ਮਾਲਾ ਸਿੰਘ ਵਾਲੇ ਉੱਥੇ ਵੀ ਮਦਦ ਕਰ ਰਹੇ ਹਾਂ। ਸੋ ਅਸੀਂ ਆਪਦੇ ਵੱਲੋਂ ਦਸ ਦਸ ਹਜ਼ਾਰ ਰੁਪਈਆ ਜਿੰਨੇ ਵੀ ਕਿਸਾਨ ਵੀਰਾਂ ਦੀ ਜਿਹੜੀ ਅੱਗ ਲੱਗਣ ਕਾਰਨ ਫਸਲ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਦਿੱਤਾ। ਸੋ ਅ, ਮੈਨੂੰ ਐਂ ਲੱਗਦਾ, ਵੇਖੋ ਆਪਣਾ ਜਿਹੜਾ ਸੂਬਾ ਉਹ ਵੀ ਅ, ਕਿਸਾਨ ਪ੍ਰਧਾਨ ਆ। ਸੋ ਕਦੇ ਵੀ ਨਹੀਂ ਇਹ ਐਂ ਹੋ ਸਕਦਾ ਵੀ ਅਸੀਂ ਜਿਹੜਾ ਕਿਸਾਨਾਂ ਤੋਂ ਮੁੱਖ ਮੋੜ ਲਈਏ ਜਾਂ ਕਿਸਾਨਾਂ ਤੋਂ ਪਾਸੇ ਹੋ ਜਾਈਏ, ਇਹਨਾਂ ਦੇ ਸਿਰ ਤੇ ਹੀ ਅਸੀਂ ਆ। ਦੇਖੋ, ਅ, ਜੇ ਕਿਸਾਨ ਆ ਤਾਂ ਅਸੀਂ ਹੈਗੇ ਆ। ਸਭ ਤੋਂ ਅ, ਵੱਡੀ ਗੱਲ ਇਹ ਆ, ਨਾ ਤਾਂ ਇਹਦੇ ਨਾਲ ਜਿਹੜੀ ਅਸੀਂ ਮਦਦ ਕੀਤੀ ਆ ਕੋਈ ਆਏ ਆ ਵੀ ਇਹਨਾਂ ਦਾ ਜਿਹੜਾ ਪੂਰਾ ਪੈ ਜਾਊਗਾ, ਪਰ ਸਾਡੇ ਵੱਲੋਂ ਇੱਕ ਉਪਰਾਲਾ ਇੱਕ ਛੋਟਾ ਜਿਹਾ, ਮੇਰੇ ਯਾਰ ਦੋਸਤ ਜਿੰਨੇ ਵੀ ਅਸੀਂ ਅ, ਸਾਰਿਆਂ ਨੇ ਸੋਚਿਆ ਸੀ ਜਿੰਨਾ ਸਾਡੇ ਤੋਂ ਹੋ ਸਕਦਾ ਅਸੀਂ ਸਾਰੇ ਜਣੇ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਇੱਥੇ ਨਹੀਂ, ਅਸੀਂ ਢਿੱਲਵਾਂ ਵੀ ਕੋਠੇ ਮਾਲਾ ਸਿੰਘ ਵਾਲੇ ਉੱਥੇ ਵੀ ਮਦਦ ਕਰ ਰਹੇ ਹਾਂ। ਸੋ ਅਸੀਂ ਆਪਦੇ ਵੱਲੋਂ ਦਸ ਦਸ ਹਜ਼ਾਰ ਰੁਪਈਆ ਜਿੰਨੇ ਵੀ ਕਿਸਾਨ ਵੀਰਾਂ ਦੀ ਜਿਹੜੀ ਅੱਗ ਲੱਗਣ ਕਾਰਨ ਫਸਲ ਦਾ ਨੁਕਸਾਨ ਹੋਇਆ ਸੀ ਉਹਨਾਂ ਨੂੰ ਦਿੱਤਾ। ਸੋ ਅ, ਮੈਨੂੰ ਐਂ ਲੱਗਦਾ, ਵੇਖੋ ਆਪਣਾ ਜਿਹੜਾ ਸੂਬਾ ਉਹ ਵੀ ਅ, ਕਿਸਾਨ ਪ੍ਰਧਾਨ ਆ। ਸੋ ਕਦੇ ਵੀ ਨਹੀਂ ਇਹ ਐਂ ਹੋ ਸਕਦਾ ਵੀ ਅਸੀਂ ਜਿਹੜਾ ਕਿਸਾਨਾਂ ਤੋਂ ਮੁੱਖ ਮੋੜ ਲਈਏ ਜਾਂ ਕਿਸਾਨਾਂ ਤੋਂ ਪਾਸੇ ਹੋ ਜਾਈਏ, ਇਹਨਾਂ ਦੇ ਸਿਰ ਤੇ ਹੀ ਅਸੀਂ ਆ।